ਅੱਜ ਮਾਤਾ ਦੇ ਦਰਬਾਰ ਦੇ ਵਿੱਚ, nainadevi ਮਾਂ ਦੇ ਦਰਬਾਰ 'ਚ ਖੜੇ ਆ। ਤੁਹਾਨੂੰ ਅਸੀਂ ਅੱਜ ਸਪੈਸ਼ਲ ਮੈਂ ਲੱਗਿਆ ਦੱਸਣ, ਆਪਾਂ ਜਿਹੜਾ ਕਬੀਲੇ ਆ ਜਿਨ੍ਹਾਂ ਨੂੰ ਅਸੀਂ gaddianwale ਕਹਿੰਦੇ, ਵਿਚਾਰੇ ਸਾਡੇ ਭੈਣ ਭਰਾ ਸਾਰੇ, ਅੱਜ ਖਾਸ ਦੇਖਣ ਵਾਲੀ ਗੱਲ ਹੈ, ਉਹ ਅੱਜ ਸਾਰੇ ਪਰਿਵਾਰ ਕੋਈ ਸੰਗਰੂਰ ਤੋਂ, ਕੋਈ ਗੜ੍ਹਸ਼ੰਕਰ ਤੋਂ ਇਕੱਠੇ ਹੋ ਕੇ ਆਏ ਹੈ। ਔਰ ਉਹਨਾਂ ਦਾ ਕਹਿਣਾ ਹੈ, ਉਹਨਾਂ ਨੇ ਦੱਸਿਆ ਅੱਜ ਵੀ ਖਾਸ ਦਿਨ ਹੁੰਦਾ ਸਾਡਾ ਅੱਜ ਮਾਂ ਦੇ ਦਰਬਾਰ ਤੇ ਮੱਥਾ ਟੇਕਣ ਦਾ। ਆ ਦੇਖ ਸਕਦੇ ਹੋ ਤੁਸੀਂ ਉੱਪਰ ਵੀ, ਤੇ ਇੱਧਰ ਆ ਦੇਖੋ, ਆ ਥੱਲੇ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਸਾਡੇ ਵੀਰ ਭੈਣਾਂ ਇਹ ਬੈਠੇ ਆ। ਸਾਹਮਣੇ ਦੇਖ ਲਓ ਇਹਨਾਂ ਦੀਆਂ ਕੁੜੀਆਂ, ਅੱਗੇ ਆ ਦੇਖੋ ਸਾਰਾ ਪਰਿਵਾਰ ਜਿਹੜੇ ਆ ਅਲੱਗ-ਅਲੱਗ ਦੂਰ ਤੋਂ, ਕੋਈ ਕਿਸੇ ਇਲਾਕੇ ਤੋਂ, ਕੋਈ ਕਿਸੇ ਇਲਾਕੇ ਤੋਂ। ਆ ਦੇਖ ਸਕਦੇ ਤੁਸੀਂ, ਇਹ ਸਾਰੇ ਜਿਹੜੇ ਹੈਗੇ ਆ ਆਲੇ ਦੁਆਲੇ ਤੋਂ ਆਏ ਆ। ਮੈਂ ਪੁੱਛਿਆ ਵੀ ਇੱਥੇ ਇੱਕ ਬਜ਼ੁਰਗ ਨੂੰ ਪੁੱਛਿਆ, ਉਹ ਇਸ ਨਾਲ ਪੁੱਛ ਵੀ ਲੈਂਦੇ ਆ। ਅੰਕਲ ਜੀ, ਜਿੱਦਾਂ ਤੁਸੀਂ ਅੱਜ ਆਏ ਆ, ਪਤਾ ਲੱਗਿਆ ਵੀ ਇਹ ਤੁਹਾਡਾ ਇੱਕ ਚਾਲਾ ਹੀ ਹੁੰਦਾ ਜਿੱਥੇ ਜਿੱਥੇ ਤੁਹਾਡੇ ਕਬੀਲੇ ਦੇ ਬੰਦੇ ਅਲੱਗ-ਅਲੱਗ ਰਹਿੰਦੇ ਆ। ਇਹ ਕਿੱਦਾਂ ਹੁੰਦਾ ਵੀ, ਕਿੱਦਾਂ ਵੀ ਉਹਨਾਂ ਨੇ ਮੈਨੂੰ ਪਤਾ ਲੱਗਿਆ ਦੱਸਿਆ ਵੀ ਅਸੀਂ 19 ਤਰੀਕ ਨੂੰ ਆਉਂਦੇ, 21 ਨੂੰ ਜਾਂਦੇ ਆ। ਇਹ ਕਿੱਦਾਂ ਅਲੱਗ-ਅਲੱਗ ਜਗ੍ਹਾ ਤੇ ਫਿਰ ਤੁਸੀਂ ਭੈਣ ਜੀ ਕਿੱਦਾਂ ਹੁੰਦਾ ਵੀ ਇਹ ਹੈ ਜੀ?
ਅਲੱਗ ਅਲੱਗ।
ਨਹੀਂ, ਫਿਰ ਇੱਕ ਦੂਏ ਨੂੰ ਸੁਨੇਹੇ ਲਾਉਂਦੇ ਤੁਸੀਂ?
ਨਹੀਂ ਨਹੀਂ, ਆਪੇ ਹੀ।
ਸਭ ਨੂੰ ਪਤਾ ਹੀ ਹੁੰਦਾ। ਇੱਥੇ ਦਾ ਕਿਆ ਕੋਈ ਵਿਧੀ ਵਿਧਾਨ ਹੁੰਦਾ ਹੈ ਜਾਂ ਜਿੱਦਾਂ ਰੂਟੀਨ 'ਚ ਸਾਰੇ ਮੱਥਾ ਟੇਕਦੇ ਇੱਦਾਂ ਟੇਕਦੇ ਆ?
ਹਾਂ, ਏਦਾਂ ਹੀ ਟੇਕਦੇ ਸਾਰੇ ਲੋਕ।
ਉੱਚੀ ਬੋਲੋ ਮਾੜਾ, ਕਿਆ ਕਹਿੰਦੇ?
ਏਦਾਂ ਹੀ ਟੇਕਦੇ ਮੱਥਾ।
ਏਦਾਂ ਹੀ ਟੇਕਦੇ ਜਿੱਦਾਂ ਟੇਕਦੇ ਹੀ ਆ।
ਅੱਛਾ ਜੀ, ਮੱਥਾ ਇੱਦਾਂ ਟੇਕਦੇ ਆ। ਫਿਰ ਤੁਸੀਂ 19 ਤਰੀਕ ਨੂੰ ਆ ਜਾਣਾ ਹੈ?
ਹਾਂ, 19 ਨੂੰ ਵੀ ਆ ਜਾਂਦੇ, 18 ਨੂੰ ਵੀ ਆ ਜਾਂਦੇ ਆ।
18 ਨੂੰ ਵੀ ਆ ਜਾਂਦੇ, 19 ਨੂੰ ਵੀ ਆ ਜਾਂਦੇ।
17 ਨੂੰ ਵੀ ਆ ਜਾਂਦੇ।
17 ਨੂੰ ਵੀ। ਫਿਰ ਜਾਣਾ ਪਰ 21 ਤਰੀਕ ਨੂੰ ਹੈ ਫਿਰ?
ਹਾਂ, 21 ਨੂੰ ਚਲੇ ਜਾਂਦੇ।
ਅੱਛਾ, 21 ਨੂੰ ਜਾਣਾ ਹੈ। ਫਿਰ ਯਾਨੀ ਕਿ ਹਰ ਸਾਲ ਆਲੇ ਦੁਆਲੇ ਤੋਂ ਦੂਰ, ਕਿੰਨੇ ਕਿੰਨੀ ਦੂਰ ਤੋਂ ਆਉਂਦੇ ਜਿਹੜੇ ਤੁਹਾਡੇ ਕਬੀਲੇ ਦੇ ਬੰਦੇ?
21 ਨੂੰ ਵੀ ਚਲੇ ਜਾਂਦੇ, 20 ਨੂੰ ਵੀ ਚਲੇ ਜਾਂਦੇ ਆ, ਜਿਹੜੇ 18 17 ਦੇ ਆਏ ਉਹ 19 ਦੇ ਵੀ ਚਲੇ ਜਾਂਦੇ ਆ, ਜਾਈ ਜਾਂਦੇ।
ਅੱਛਾ ਜੀ, ਇਹ ਪੂਰੇ ਹਿੰਦੁਸਤਾਨ ਚੋਂ ਹੁੰਦਾ ਜਾਂ ਪੰਜਾਬ ਚੋਂ ਜਿੱਦਾਂ ਸਾਰੇ ਆਉਂਦੇ?
ਪੰਜਾਬ ਵਿੱਚ।
ਹੈ ਜੀ। ਆਹ ਦੇਖੋ ਲੈ ਵੀ ਆ ਨੂਰਪੁਰ ਬੇਦੀ ਤੋਂ ਵੀ ਇੱਧਰ ਮੰਗਤੂ ਖੜਾ। ਇਹ ਮੰਗਤੂ ਵੀਰੇ ਦੱਸਿਓ ਇਹ ਕਿੱਦਾਂ ਹੁੰਦਾ ਵੀ ਜਿੱਦਾਂ ਤੁਹਾਡਾ? ਉੱਚੀ ਬੋਲੋ।
ਮੱਥਾ ਟੇਕਣ ਆਈਦਾ।
ਉੱਚੀ ਬੋਲੋ ਮਾੜਾ।
20 ਤਰੀਕ ਨੂੰ ਸਾਰਿਆਂ ਦਾ ਜਾਣੀ ਸਾਵਣ ਮਹੀਨੇ 'ਚ।
ਇਹ ਸੌਣ ਮਾਤਾ ਦੇ ਸੌਣ ਮਹੀਨੇ 'ਚ
ਮਾਤਾ ਦੇ। ਮੱਥਾ ਟੇਕਣ ਆਈਦਾ ਹਰ ਸਾਲ ਦੀ ਤਰ੍ਹਾਂ।
ਇਹ ਫਿਰ ਜਿੱਥੇ ਜਿੱਥੇ ਤੁਹਾਡਾ ਕਬੀਲਾ ਵਸਿਆ ਹੋਇਆ,
ਜਿੱਥੇ gaddianwale ਹੈਗੇ ਉੱਥੇ ਉੱਥੇ ਪਤਾ ਹੈ ਉਹਨਾਂ ਦਾ ਆਉਣਾ।
ਜਿੱਥੇ ਪੂਰੇ ਹਿੰਦੁਸਤਾਨ ਜਾਂ ਪੰਜਾਬ 'ਚ?
ਪੂਰੇ ਪੰਜਾਬ 'ਚ।
ਪੰਜਾਬ 'ਚ ਜਿੱਥੇ ਜਿੱਥੇ ਤੁਸੀਂ ਵਸਦੇ ਆ ਜਣੇ ਦੀ ਇੱਕ ਦੂਜੇ ਨੂੰ ਦੱਸਣ ਦੀ ਲੋੜ ਨਹੀਂ ਹੈ।
ਜਿੱਥੇ ਜਿੱਥੇ ਹੈਗੇ। ਕੋਈ ਲੋੜ ਹੈ ਨਹੀਂ।
ਕਿੰਨੀ ਤਰੀਕ ਨੂੰ ਆਉਂਦੇ ਹੁੰਦੇ ਤੁਸੀਂ?
18 ਤੇ ਸ਼ੁਰੂ ਹੈ ਹੁਣ।
18 ਤੋਂ?
21 ਤੱਕ, ਸਵੇਰ ਨੂੰ ਸਮਾਪਤੀ ਹੈ।
ਸਵੇਰ ਨੂੰ ਸਮਾਪਤੀ ਹੈ। ਇੱਥੇ ਆ ਕੇ ਤੁਸੀਂ ਕਿਆ ਕਿਆ ਕਰਦੇ ਇੱਥੇ ਆ ਕੇ?
ਮੱਥਾ ਟੇਕਦੇ, ਭੰਗੜੇ ਪੈਂਦੇ ਆ, ਖੁਸ਼ੀਆਂ, ਗਿੱਧਾ ਪੈਂਦਾ, ਨਜ਼ਾਰੇ ਲੈਂਦੇ, ਚਾਵਾਂ।
ਇਹਦੇ ਪਿੱਛੇ ਦਾ ਕਾਰਨ ਕੀ ਹੈ? ਜਿੱਦਾਂ ਮੰਨ ਲਓ ਪੁਰਾਣੇ ਸਿਆਣੇ ਆਂਦੇ, ਇਹਦਾ ਕੋਈ ਖਾਸ ਮਕਸਦ ਵੀ ਹੈ?
ਵੀ ਮੰਨਦੇ ਆ ਬੁੱਢ ਵਡੇਰੇ ਸ਼ੁਰੂ ਤੋਂ ਹੀ ਮੰਨਦੇ ਆਂਦੇ ਮਾਤਾ ਨੂੰ।
ਨਹੀਂ, ਕੋਈ ਖਾਸ ਜਿੱਦਾਂ ਉਸ ਦਿਨ ਨੂੰ ਆਂਦੇ ਤੁਸੀਂ, ਉਸ ਦਿਨ ਨੂੰ ਕੋਈ ਖਾਸ ਮਕਸਦ ਹੁੰਦਾ ਵੀ ਅਸੀਂ ਤਾਂ ਆਂਦੇ ਜਾਂ ਚਾਲਾ ਦੇ ਮਾਂਗ ਆਂਦੇ ਆ?
ਚਾਲਾ ਭਾਵੇਂ ਸਾਡੇ ਹੋਵੇ ਨਾ ਹੋਵੇ।
ਹਾਂ।
ਤੇ ਜਾਣੀ ਅਸੀਂ 20 ਤਰੀਕ ਨੂੰ ਆਣਾ।
ਜਾਣੀ ਕਿ ਜਿਹਦਾ ਚਾਲਾ ਹੁੰਦਾ ਉਦਾਂ ਹੈ।
ਚਾਲਾ ਨਾ ਹੋਵੇ ਜਾਵੇ ਹੋਵੇ 20 ਤਰੀਕ ਨੂੰ ਆਣਾ ਆਣਾ।
ਨਹੀਂ ਨਹੀਂ ਯਾਰ, ਤੁਹਾਡਾ ਕਹਿਣ ਦਾ ਮਤਲਬ ਤੁਹਾਡੀ ਕਬੀਲੇ ਦਾ ਇੱਕ ਤਰ੍ਹਾਂ ਦਾ ਇਹ ਹਰ ਸਾਲ ਚਾਲਾ, ਤੁਹਾਡਾ ਚਾਲਾ ਹੈ ਇੱਕ ਹਰ ਸਾਲ ਹੈ, ਹਰ ਸਾਲ ਤੁਸੀਂ ਆਣਾ ਹੀ ਹੈ।
ਇਹ ਸਾਡਾ ਚਾਲਾ ਹੈ ਹੁਣ, ਚਾਲਾ ਹੈ ਹਰ ਸਾਲ ਦੀ ਤਰ੍ਹਾਂ।
ਆਹ ਦੇਖ ਲਓ ਤੁਸੀਂ, ਕਿਹੜਾ ਪਿੰਡ ਹੈ ਤੁਹਾਡਾ ਜੀ, ਕਿਹੜਾ ਇਲਾਕਾ?
ਨੂਰਪੁਰ
ਤੁਸੀਂ nurpurbedi ਤੋਂ, ਤੁਸੀਂ ਜੀ?
ਜਾੜਲਾ, ਨਵਾਂ ਸ਼ਹਿਰ, ਕੋਈ ਗੜ੍ਹ ਸ਼ੰਕਰ,
ਇਹ ਜਾਂਡਲੇ ਤੋਂ, ਕੋਈ ਗੜ੍ਹਸ਼ੰਕਰ, ਜਾਂਡਲਾ ਹੈ,
ਕੋਈ ਸਾਲੂਆ ਮਾਜਰੀ, ਸਾਲੂਆ ਮਾਜਰੀ, ਕੋਈ ਰੋਪੜ, ਕੋਈ ਕਰਾਲੀ, ਕੋਈ ਖੈੜ।
ਕਿਹੜੀ ਜਗ੍ਹਾ? ਕੋਈ ਰੋਪੜ, ਕੋਈ ਕਰਾਲੀ, ਜਿੱਥੇ ਜਿੱਥੇ ਬੰਦੇ ਰਹਿੰਦੇ ਤੁਹਾਡੇ ਹੈ। ਇਹ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਜਿਵੇਂ ਇਹਨਾਂ ਨਾਲ ਗੱਲਬਾਤ ਵੀ ਹੋਈ ਹੈ ਸਾਰਿਆਂ ਨਾਲ, ਇਹ ਜਿੰਨੇ ਵੀ ਗੱਡੀਆਂ ਵਾਲੇ ਵਿਚਾਰੇ ਕਬੀਲੇ ਜਿਹੜੇ ਇਹਨਾਂ ਦੇ ਜਿੱਥੇ ਜਿੱਥੇ ਪੰਜਾਬ 'ਚ ਰਹਿੰਦੇ ਆ, ਇਹ ਹਰ 20 ਤਰੀਕ ਤੱਕ 21 ਨੂੰ ਇਹਨਾਂ ਨੇ ਚੱਲ ਜਾਣਾ, ਔਰ ਕੋਈ 18 ਨੂੰ ਆ ਜਾਂਦੇ, ਕੋਈ 17 ਨੂੰ, ਕੋਈ 19 ਨੂੰ। ਫਿਰ ਇਹ ਇਹਨਾਂ ਦਾ ਹਰ ਸਾਲ ਚਾਲਾ ਹੁੰਦਾ। ਅੱਜ ਇਹ ਸਾਨੂੰ ਵੀ ਪਹਿਲੀ ਵਾਰ ਪਤਾ ਲੱਗਿਆ, ਮੈਂ ਆਪਣੀ ਗੱਲ ਕਰਦਾ, ਮੈਨੂੰ ਪਹਿਲੀ ਵਾਰ ਪਤਾ ਲੱਗਿਆ ਬਈ ਇਹ ਕਬੀਲੇ ਦਾ ਵੀ ਇੱਕ ਖਾਸ ਦਿਨ ਹੁੰਦਾ ਮਾਤਾ ਦੇ ਦਰਬਾਰ ਤੇ ਮੱਥਾ ਟੇਕਣ ਦਾ। ਔਰ ਸਭ ਤੋਂ ਵੱਡੀ ਗੱਲ, ਇਹ ਪਰਿਵਾਰ ਸਮੇਤ ਆਏ ਹੋਏ ਆ। ਆਹ ਦੇਖ ਲਓ ਬੱਚੇ ਵੀ ਇਹਨਾਂ ਦੇ, ਮੈਂ ਦਿਖਾਦਾ, ਆਹ ਦੇਖ ਲਓ ਤੁਸੀਂ, ਇਹਨਾਂ ਦੇ ਬੱਚੇ ਵੀ ਨਾਲ ਆਏ ਹੋਏ ਐ। ਅੱਜ ਜੇ ਸੱਚ ਪੁੱਛੋ ਨਾ, ਅੱਜ ਮਾਤਾ ਦੇ ਦਰਬਾਰ ਦੇ ਵਿੱਚ ਸਭ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੇ ਉਹ ਗੱਡੀ ਵਾਲੇ ਜਿਹੜੇ ਹੈਗੇ ਵੀਰ ਹੈ, ਇਹਨਾਂ ਦਾ ਭਾਈਚਾਰਾ ਅੱਜ ਬੜੀ ਤਾਦਾਦ ਦੇ ਵਿੱਚ ਇੱਥੇ ਆਇਆ ਹੋਇਆ। ਹਰ ਪਾਸੇ, ਯਾਨੀ ਹਰ ਸਾਲ ਦੇ ਵਿੱਚ ਤੁਸੀਂ ਦੇਖ ਸਕਦੇ ਹਰ ਪਾਸੇ ਇਹੀ ਅੱਜ ਵੀਰ ਇੱਥੇ ਮਿਲਣਗੇ। ਸੋ ਇਹ ਤੁਹਾਨੂੰ ਇੱਕ ਜਾਣਕਾਰੀ ਦਿੱਤੀ ਹੈ ਕਿ ਗੱਡੀ ਵਾਲਿਆਂ ਦਾ ਮਾਤਾ ਦੇ ਦਰਬਾਰ ਤੇ ਇਹ ਇੱਕ ਜਿਹੜਾ ਹਰ ਸਾਲ ਦਾ ਚਾਲਾ ਹੁੰਦਾ ਹੈ। ਉਤੇ ਇਹ ਵੀਰ ਔਰ ਮਾਤਾ ਅੱਗੇ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਮਾਂ ਇਹਨਾਂ ਵੀਰਾਂ ਦੀ, ਪਰਿਵਾਰਾਂ ਦੀ ਹਰ ਮਨੋਕਾਮਨਾ ਜਿਹੜੀ ਹੈ ਉਹ ਪੂਰੀ ਕਰੇ। ਸੋ ਬੋਲ ਸੱਚੇ ਦਰਬਾਰ ਕੀ ਜੈਕਾਰਾ, ਮਾਂ nainadevi ਦਾ ਕੀ ਜੈ।